ਇਮਾਨਦਾਰੀ ਨਾਲ ਜੇ ਕੋਈ ਕੰਮ ਕੀਤਾ, ਉਹ ਨਵਜੋਤ ਸਿੰਘ ਸਿੱਧੂ ਨੇ ਕੀਤਾ। ਅੱਜ ਤੱਕ ਵੀ ਉਹ 'ਤੇ 1 ਰੁਪਈਏ ਦਾ ਦਾਗ ਨਹੀਂ ਲੱਗਿਆ। ਜੇ ਉਹਨੇ ਕੁਝ ਖਾਧਾ ਹੁੰਦਾ, ਈਡੀਆਂ ਸ਼ੀਡੀਆਂ ਸਾਰੀਆਂ ਇਹਨਾਂ ਕੋਲੇ ਵੱਡੀਆਂ ਵੱਡੀਆਂ ਏਜੰਸੀਆਂ, ਤੇ ਉਹਨੂੰ ਰੋਲ ਦਿੰਦੇ ਇਹ। ਉਹਨਾਂ ਦੇ ਘਰੇ ਬਿਮਾਰੀ ਆ ਗਈ, ਬਿਮਾਰੀ ਵੀ ਇਹੋ ਜਿਹੀ ਆਈ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਆਪਣੇ ਪਰਿਵਾਰ ਦੀ ਦੇਖਭਾਲ ਕਰਨੀ ਪਈ। ਫਿਰ ਤੁਸੀਂ ਇੱਕ ਹੋਰ ਸਵਾਲ ਪੁੱਟ ਕਰੋਗੇ, ਮੈਂ ਉਹਦਾ ਜਵਾਬ ਤੁਹਾਨੂੰ ਫੇਰ ਹੀ ਦੇ ਦਿੰਦਾ ਕਿ ਉਹ ਕਪਿਲ ਸ਼ਰਮਾ ਦੀ ਸ਼ੋਅ ਵਿੱਚ ਜਾ ਵੜੇ, ਉੱਧਰ ਜਾ ਵੜੇ, ਕਿਉਂਕਿ ਉਹਨਾਂ ਨੂੰ ਕੋਈ ਕਮਾਈ ਦਾ ਸਾਧਨ ਉਹਨਾਂ ਕੋਲੇ ਹੋਰ ਹੈ ਨਹੀਂ। ਕਿਉਂਕਿ ਜੇ ਸਿਆਸਤ ਦੇ ਵਿੱਚ ਉਹ ਆਏ ਸੀ, ਉਹਨਾਂ ਨੇ ਅਜੇ ਤੱਕ ਕੋਈ 1 ਰੁਪਈਆ ਕਮਾਈ ਨਹੀਂ ਕੀਤੀ। ਜੇ ਉਹਨਾਂ ਨੇ 1 ਰੁਪਈਆ ਵੀ ਕਮਾਈ ਕੀਤੀ ਹੁੰਦੀ ਤੇ ਅੱਜ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੁੰਦੇ। ਤੁਸੀਂ ਕਹੋਗੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾ ਆਏ ਹੈ, ਉਹ ਇੱਕ ਛੋਟੀ ਉਮਰ ਦੇ ਵਿੱਚ, ਯਾਨੀ ਕਿ ਭਰ ਜਵਾਨੀ ਦੇ ਵਿੱਚ ਹੋਈ ਵੀ ਗਲਤੀ ਸੀ, ਉਹ ਵੀ ਇੱਕ ਮੰਦਭਾਗੀ ਸੀ, ਪਰ ਉਸ ਗੱਲ ਨੂੰ ਵੀ ਅਸੀਂ ਇੱਥੇ ਨਹੀਂ ਲਵਾਂਗੇ ਕਿਉਂਕਿ ਉਹ ਸਿਆਸਤ ਤੋਂ ਪਰੇ ਸੀ।
ਇੱਕ ਗੱਲ ਹੋਰ ਹੈ, ਵਿਰੋਧੀਆਂ ਦਾ ਕਹਿਣਾ ਹੈ ਜਾਂ ਤੁਹਾਡੇ ਬੰਦਿਆਂ ਦਾ ਹੀ ਕਹਿਣਾ ਹੈ, ਕਹਿੰਦੇ ਨਵਜੋਤ ਸਿੰਘ ਸਿੱਧੂ ਜਦੋਂ ਹੁਣ ਆਇਆ ਹੈ, ਤੇ ਮਤਲਬ ਇਹ ਬੀਜੇਪੀ ਦਾ ਭੇਜਿਆ ਹੋਇਆ ਹੈਗਾ ਵੀ ਉਹਨਾਂ ਦੇ ਜਾ ਕੇ ਕਾਂਗਰਸ ਦੇ ਵਿੱਚ ਪਹਿਲਾਂ ਹੀ ਘਮਸਾਨ ਪਿਆ ਹੋਇਆ ਮੁੱਖ ਮੰਤਰੀ ਨੂੰ ਲੈ ਕੇ, ਕਿਉਂਕਿ ਪਹਿਲਾਂ ਹੀ ਮਤਲਬ ਤੁਹਾਡੇ ਜਿਹੜੇ, ਜਿਵੇਂ ਤੁਸੀਂ ਕਹਿੰਦੇ ਹੋ ਤੁਹਾਡੇ ਜੈਤੋ ਦੇ ਵਿੱਚ ਚਾਰ ਚਾਰ ਲੀਡਰ ਹੈ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਵੱਡੇ ਲੀਡਰ ਤੁਹਾਡੇ ਆਪਣੇ ਆਪ ਨੂੰ ਮੁੱਖ ਮੰਤਰੀ, ਰਾਤ ਨੂੰ ਰੋਜ਼ ਮੁੱਖ ਮੰਤਰੀ ਦਾ ਸੁਪਨਾ ਲੈ ਕੇ ਸੌਂਦੇ ਆ। ਪਰ ਕਿਤੇ ਨਾ ਕਿਤੇ ਲੱਗਦਾ ਕਹਿੰਦੇ ਜਾ ਕੇ ਵੀ ਹੁਣ ਘਮਸਾਨ ਤਾਂ ਬੀਜੇਪੀ, ਘਮਸਾਨ ਤਾਂ ਕਾਂਗਰਸ 'ਚ ਪਿਆ ਹੋਇਆ ਹੀ ਹੈ, ਤੇ ਬੀਜੇਪੀ ਵੱਲੋਂ ਭੇਜਿਆ ਉਹਨੂੰ ਵੀ ਹੋਰ ਜਾ ਕੇ ਘਮਸਾਨ ਪਾ ਦਿਓ, ਜਿਹੜੀ ਕਿ ਕਾਂਗਰਸ ਹੋਰ ਵੀ ਡਾਊਨ ਹੋ ਜਾਏ।
ਹਾਂ, ਠੀਕ ਹੈ, ਤੁਹਾਡੀ ਗੱਲ ਹੈ ਵੀ ਬਲਦੀ ਦੇ ਉੱਤੇ ਤੇਲ ਪਾਉਣ ਵਾਸਤੇ ਤੁਸੀਂ ਗੱਲ ਕਰ ਰਹੇ ਹੋ, ਪਰ ਨਹੀਂ, ਉਹ ਤੁਸੀਂ ਉੱਥੇ ਗਲਤ ਹੋ। ਨਾ ਬੀਜੇਪੀ ਤੇ ਨਾ ਕੋਈ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਨਹੀਂ। ਇਹ ਕੋਈ ਕਿਸੇ ਦੇ ਘਰੇ, ਜੇ ਆਪਾਂ ਕਹੀਏ ਨਾ ਕਿਸੇ ਦੇ ਘਰੇ ਕੋਈ ਅੱਗ ਸਿੱਟ ਦੂਗੀ, ਕੋਈ ਕਿਸੇ ਦੇ ਘਰੇ ਅੱਗ ਨਹੀਂ ਸਿੱਟਦੀ। ਪਰ ਜੇ ਉਹ ਬੀਜੇਪੀ ਦੇ ਵਿੱਚੋਂ ਨਿਕਲਦਾ ਹੀ ਕਿਉਂ ਹੈ? ਜੇ ਉਹ ਬੀਜੇਪੀ ਦੇ ਵਿੱਚ ਹੀ ਰਹਿੰਦਾ, ਜੇ ਉਹ ਬੀਜੇਪੀ ਦੇ ਨਾਲ ਹੱਥ ਮਿਲਾਇਆ ਹੁੰਦਾ, ਕਿਉਂਕਿ ਜੇਤਲੀ ਸਾਹਿਬ ਆਏ ਅੰਮ੍ਰਿਤਸਰ ਦੇ ਵਿੱਚ, ਤੁਹਾਨੂੰ ਪਤਾ ਹੈ, ਲੋਕ ਸਭਾ ਦਾ ਇਲੈਕਸ਼ਨ ਲੜੇ। ਉਹਨਾਂ ਨੇ ਕਿਹਾ ਸੀ ਵੀ ਤੂੰ ਜਾ ਕੇ ਫਲਾਨੀ ਜਗ੍ਹਾ ਤੇ ਇਲੈਕਸ਼ਨ ਲੜ ਲਾ, ਗੁਜਰਾਤ 'ਚ ਜਾ ਵੜਾ, ਉਧਰ ਮਹਾਰਾਸ਼ਟਰ ਜਾ ਵੜਾ। ਉਹ ਕਹਿੰਦਾ ਨਹੀਂ ਜੀ। ਉਹਨੂੰ ਅਰਬਾਂ ਰੁਪਈਆਂ ਦੀ, ਕਰੋੜਾਂ ਰੁਪਈਆਂ ਦੀ ਆਫਰ ਦਿੱਤੀ ਗਈ ਸੀ। ਉਹ ਪਰ ਬੇਦਾਗ ਬੰਦਾ ਹੈ। ਪਤਾ ਕੀ ਗੱਲ ਹੈ, ਜਿਹੜੇ ਬੰਦੇ ਸੱਚੇ ਸੁੱਚੇ ਹੁੰਦੇ ਆ ਨਾ, ਤੁਸੀਂ ਕਦੇ ਵੇਖਿਆ ਸੱਚੇ ਸੁੱਚੇ ਬੰਦਿਆਂ ਦੇ ਭੀੜਾਂ ਪੈਂਦੀਆਂ? ਅੱਜ ਜੇ ਮੰਨ ਕੇ ਚੱਲੋ ਮੈਂ ਤੁਹਾਡੀ ਗੱਲ ਤੋਂ ਹਟ ਕੇ ਜਵਾਬ ਦੇਵਾਂ, ਅੱਜ ਈਡੀਆਂ, ਅੱਜ ਵਿਜੀਲੈਂਸਾਂ, ਅੱਜ ਹੋਰ ਏਜੰਸੀਆਂ ਸੈਂਟਰ ਦੀਆਂ ਜਾਂ ਪੰਜਾਬ ਗਵਰਨਮੈਂਟ ਦੀਆਂ ਏਜੰਸੀਆਂ ਕਿਹਦੇ ਘਰੇ ਰੇਡ ਮਾਰ ਰਹੀਆਂ? ਇੱਕ ਸੱਚੇ ਸੁੱਚੇ ਇਨਸਾਨ ਦੇ ਘਰੇ। ਕੌਣ ਆ ਉਹ? ਉਹ ਆ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜਾ ਸਰਕਾਰ ਨੂੰ ਸਵਾਲ ਕਰਦਾ ਹੈ। ਜਿਹੜਾ ਬੰਦਾ ਸਰਕਾਰ ਨੂੰ ਸਵਾਲ ਕਰੂਗਾ, ਉਹਦੇ ਘਰੇ ਇਹ ਰੇਡਾਂ ਵੱਜਣਗੀਆਂ। ਤੁਸੀਂ ਇੱਕ ਦੱਸੋ, ਸੁਖਪਾਲ ਸਿੰਘ ਖਹਿਰਾ ਅੱਜ ਤੱਕ ਐਮਐਲਏ ਜ਼ਰੂਰ ਬਣਿਆ, ਤਿੰਨ ਵਾਰੀ ਬਣਿਆ, ਚਾਰ ਵਾਰੀ ਬਣਿਆ, ਪਰ ਉਹ ਵਿਰੋਧੀ ਧਿਰ 'ਚ ਹੀ ਬੈਠਾ ਨਾ, ਕਿਤੇ ਲਾਭ ਦੇ ਅਹੁਦੇ ਤੇ ਬੈਠਾ, ਕਿਤੇ ਕੋਈ ਮੰਤਰੀ ਬਣਿਆ, ਕਿਤੇ ਕੋਈ ਉਹ ਕਿਸੇ, ਮੰਨ ਕੇ ਚੱਲੋ ਕਿਸੇ ਕਾਰਪੋਰੇਸ਼ਨ ਦਾ ਚੇਅਰਮੈਨ ਬਣਿਆ? ਨਹੀਂ ਬਣਿਆ। ਫਿਰ ਉਹਨੇ ਕਮਾਈ ਕਿੱਥੋਂ ਕੀਤੀ?
ਉਹਦੀ ਆਪਦੀ ਜਿਹੜੀ ਘਰ ਦੀ ਜੱਦੀ ਪੁਸ਼ਤੀ ਜਾਇਦਾਦ ਹੈ, ਉਹ ਉਹਦੇ ਕੋਲੇ ਹੈ, ਉਹਦੇ ਵਿੱਚੋਂ ਹੀ ਉਹ ਖਰਚ ਕਰ ਰਿਹਾ। ਜੇ ਉਹਦਾ ਰਹਿਣ ਸਹਿਣ ਦਾ ਲਿਹਾਜ਼ਾ ਜਾਂ ਰਹਿਣ ਸਹਿਣ ਦੀ ਉਹਦੀ ਕੁਆਲਿਟੀ ਲੋਕਾਂ ਨਾਲੋਂ ਵੱਖਰੀ ਹੈ, ਤੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹ ਕਰਪਟ ਹੈ। ਉਹ ਕਰਪਟ ਨਹੀਂਗਾ, ਉਹ ਬੰਦਾ ਵੀ ਸੱਚਾ ਸੁੱਚਾ ਹੈ। ਜਦੋਂ ਕਿਸੇ ਬੰਦੇ ਦੀ, ਪਾਵਰ ਵਾਲੇ ਬੰਦੇ ਦੀ ਅੱਖ 'ਚ ਅੱਖ ਪਾ ਕੇ ਤੁਸੀਂ ਗੱਲ ਕਰੋਗੇ ਨਾ, ਤੇ ਤੁਹਾਨੂੰ ਉਹ ਰੋਲ ਦੇਣਗੇ, ਰੋਲਣ ਦੀ ਕੋਸ਼ਿਸ਼ ਕਰਨਗੇ। ਸੁਖਪਾਲ ਖਹਿਰਾ ਨੂੰ ਉਹਨਾਂ ਨੇ ਬਹੁਤ ਪੀੜਤ ਕੀਤਾ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਕੈਪਟਨ ਸਰਕਾਰ ਸੀ ਤੇ ਚਾਹੇ ਉਹ ਅੱਜ ਦੀ ਮੌਜੂਦਾ ਹਾਕਮ ਹੈ। ਕਿਉਂ? ਕਿਉਂਕਿ ਉਹਦੇ ਵਿੱਚੋਂ ਕੁਝ ਵੀ ਨਾ ਨਿਕਲਿਆ। ਤੁਸੀਂ ਲੈਬੋਰਟਰੀ ਦੇ ਵਿੱਚ ਚੈੱਕ ਕਰਾਉਣ ਜਾਂਦੇ ਹੋ, ਤੁਹਾਨੂੰ ਲੱਗਦਾ ਵੀ ਮੇਰੇ ਗੋਡੇ ਦੁਖਦੇ ਆ ਜਾਂ ਮੇਰਾ ਕੋਈ ਹੋਰ ਬਿਮਾਰੀ ਹੈ, ਤੇ ਤੁਸੀਂ ਲੈਬੋਰਟਰੀ ਦੇ ਵਿੱਚ ਚੈੱਕ ਕਰਨ ਜਾਂਦੇ ਹੋ, ਤੁਸੀਂ ਉੱਥੇ ਪਾਰਦਰਸ਼ੀ ਹੋ ਕੇ ਨਿਕਲ, ਨਹੀਂ ਬਈ ਤੈਨੂੰ ਵਹਿਮ ਹੈ, ਤੈਨੂੰ ਕੋਈ ਬਿਮਾਰੀ ਨਹੀਂ। ਤੇ ਉਹਨੂੰ ਹਰੇਕ ਲੈਬੋਰਟਰੀ ਦੇ ਵਿੱਚ ਪਾ ਕੇ ਚੈੱਕ ਕੀਤਾ ਗਿਆ ਸਰਦਾਰ ਸੁਖਪਾਲ ਸਿੰਘ ਖਹਿਰੇ ਨੂੰ, ਉਹ ਬਿਲਕੁਲ ਖਾਲਸ ਨਿਕਲਿਆ। ਪਰ ਅੱਜ ਵੀ ਉਹ ਲੋਕਾਂ ਦੀਆਂ, ਇਹਨਾਂ ਦੀਆਂ ਸਰਕਾਰਾਂ ਦੀਆਂ ਅੱਖਾਂ 'ਚ ਰੜਕਦਾ ਹੈ। ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਣ ਵਾਲਾ ਲੋਕਾਂ ਦੀਆਂ ਅੱਖਾਂ ਦਾ ਤਾਰਾ ਹੈ। ਤੁਸੀਂ ਦੇਖੋ ਵੀ ਜਿਹੜੀਆਂ ਇਹਨਾਂ ਨੇ ਆਪਣੀਆਂ ਸੜਕ ਸੁਰੱਖਿਆ ਵਾਲੀਆਂ ਗੱਡੀਆਂ ਖਰੀਦੀਆਂ ਸੀ, ਉਹਦਾ ਘਪਲਾ ਕੱਲਾ ਉਹਨੂੰ ਕਿਉਂ ਦਿਸਿਆ? ਦੂਜੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਚਾਹੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕਿਉਂ ਨਾ ਹੋਣ, ਚਾਹੇ ਉਹ ਸਾਡਾ ਕੋਈ ਕਾਂਗਰਸੀ ਕਿਉਂ ਨਾ ਹੋਵੇ, ਉਹਨੂੰ ਨਹੀਂ ਦਿਸਦਾ। ਉਹਨੂੰ ਕਟਾਰੂ ਚੱਕ ਦੀਆਂ ਜਿਹੜੀਆਂ ਉਹਨੇ ਬਦਫੈਲੀਆਂ ਕੀਤੀਆਂ, ਉਹ ਦਿਸੀਆਂ। ਬੀਬੀ ਮਾਣੂਕੇ ਵਾਲੀ ਨੇ ਕੋਠੀ ਨੱਪੀ, ਉਹਨੂੰ ਦਿਸੀ। ਉਹਨੂੰ ਨਹੀਂ ਦਿਸਦੀਆਂ ਹੁੰਦੀਆਂ ਜਿਹੜਾ ਬੰਦਾ ਸੱਚਾ ਸੁੱਚਾ ਹੁੰਦਾ। ਸੱਚੇ ਸੁੱਚੇ ਬੰਦੇ ਦੇ ਹਰੇਕ ਥਾਂ ਦੇ ਉੱਤੇ ਭੀੜ ਪੈਂਦੀ ਹੈ, ਹਰੇਕ ਥਾਂ ਦੇ ਉੱਤੇ ਉਹਦੇ ਮੂਹਰੇ ਰੋੜੇ ਵਿਛਾਏ ਜਾਂਦੇ ਆ, ਚਾਹੇ ਆਪਦੇ ਵਿਛਾਉਣ ਤੇ ਜੇ ਵਿਰੋਧੀ ਵਿਛਾਉਣ ਤਾਂ ਦੁੱਖ ਘੱਟ ਆਉਂਦਾ। ਉਹ ਤੁਸੀਂ ਦੇਖਿਆ ਹੀ ਆਮ ਕਿਸੇ ਬੰਦੇ ਤੇ ਕਿਸੇ ਨੇ ਅਪਰਾਧ ਹੋ ਗਿਆ ਜਾਂ ਕੁਛ ਅਪਰਾਧ ਨਹੀਂ ਵੀ ਹੋਇਆ, ਉਹ ਬੰਦੇ ਨੂੰ ਰਾਜੇ ਨੇ ਕਹਿਤਾ ਵੀ ਤੁਸੀਂ ਇਹਦੇ ਡਲੇ ਮਾਰਨੇ। ਜਦੋਂ ਡਲੇ, ਲੋਕ ਤਾਂ ਉਹਨੂੰ ਜਾਣਦੇ ਨਹੀਂ ਸੀ ਵੀ ਇਹਨੇ ਅਪਰਾਧ ਕੀਤਾ ਜਾਂ ਇਹਨੇ ਚੋਰੀ ਕੀਤੀ ਹੈ, ਵੀ ਕਰ ਨਹੀਂ ਸਕਦਾ, ਪਰ ਉਹਦਾ ਇੱਕ ਦੋਸਤ ਨੇ ਉਹਦੇ ਫੁੱਲ ਮਾਰਿਆ ਤੇ ਉਹਨੇ ਚੀਕਾਂ ਮਾਰੀਆਂ ਬਹੁਤ ਜ਼ੋਰ ਨਾਲ, ਜਿਹੜੀਆਂ ਅੰਬਰ ਨੂੰ ਛੂਹੀਆਂ। ਤੇ ਉਹ ਬੰਦਾ ਕਹਿੰਦਾ ਵੀ ਜਦੋਂ ਲੋਕ ਰੋੜੇ ਮਾਰਦੇ ਸੀ ਯਾਰ, ਤੂੰ ਉਦੋਂ ਨਾ ਰੋਇਆ। ਉਹ ਕਹਿੰਦਾ ਲੋਕਾਂ ਨੂੰ ਮੇਰੇ ਬਾਰੇ ਜਾਣਕਾਰੀ ਹੈ ਨਹੀਂ ਸੀ ਵੀ ਮੈਂ ਇਹ ਕੰਮ ਕਰ ਸਕਦਾ। ਤੈਨੂੰ ਤਾਂ ਪਤਾ ਸੀ ਨਾ ਵੀ ਇਹ ਕੰਮ ਗਲਤ ਨਹੀਂ ਕਰ ਸਕਦਾ, ਤੇਰਾ ਫੁੱਲ ਸੀ ਨਾ ਜਿਹੜਾ, ਇਹ ਲੋਕਾਂ ਦੇ ਰੋੜਿਆਂ ਨਾਲੋਂ ਵੀ ਮੈਨੂੰ ਵੱਧ ਚੁੱਭਿਆ। ਇਸ ਕਰਕੇ ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰਾ ਹੈ, ਚਾਹੇ ਉਹ ਨਵਜੋਤ ਸਿੰਘ ਜੀ ਸਿੱਧੂ ਹੈ, ਮੈਂ ਅੱਜ ਉਹਨਾਂ ਦੇ ਬਹੁਤੇ ਵੱਡੇ ਕੱਦ ਵਾਲਾ ਮੈਂ ਨਹੀਂ, ਇੱਥੇ ਸੂਰਜ ਨੂੰ ਦੀਵਾ ਦਿਖਾਉਣ ਦੀ ਮੈਂ ਗੱਲ ਕਰਾਂ। ਜੇ ਤਾਂ ਤੁਸੀਂ ਖਾਲਸ ਤੇ ਸੱਚੇ ਸੁੱਚੇ ਬੰਦੇ ਵੇਖਣੇ ਆ, ਫਿਰ ਤਾਂ ਹੈ। ਪਰ ਜੇ ਉਹ ਗੱਲ ਉਹਨਾਂ ਨੇ ਜਿਹੜੀ ਤੁਹਾਡੇ ਮੈਂ 500 ਕਰੋੜ ਰੁਪਏ ਦੇ ਟੇਚੀ ਵਾਲੀ ਵੀ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ, 500 ਕਰੋੜ ਰੁਪਈਆ ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਕਿੰਨੀਆਂ ਜ਼ੀਰੋ ਲੱਗਦੀਆਂ ਹੋਣਗੀਆਂ। ਆਪਣੇ ਬੰਦਿਆਂ ਨੂੰ ਪਤਾ ਕਿਸੇ ਨੂੰ? ਮੈਨੂੰ ਨਹੀਂ ਪਤਾ, ਚਲੋ ਲੋਕਾਂ ਨੂੰ ਜਾਣਕਾਰੀ ਹੋਊਗੀ। ਪਰ ਜੇ ਉਹਦਾ ਅੱਜ ਮਾਲਵੇ ਦੀ ਧਰਤੀ ਦੇ ਉੱਤੇ 50 ਲੱਖ ਰੁਪਏ ਨੂੰ ਕਿੱਲਾ ਹੈ, ਤੇ ਜੇ ਆਪਾਂ 50 ਲੱਖ ਦਾ ਇੱਕ ਕਿੱਲਾ ਵੇਚੀਏ ਤਾਂ 1000 ਕਿੱਲਾ ਵੇਚ ਕੇ 500 ਕਰੋੜ ਰੁਪਈਆ ਬਣੂਗਾ। 500 ਕਰੋੜ ਰੁਪਈਆ ਇੱਕ ਟੇਚੀ 'ਚ ਨਹੀਂ ਪੈਣਾ। ਉਹ ਕਿਸੇ ਹਾਥੀ ਘੋੜੇ ਵਰਗੇ ਜਿਹੜੀਆਂ ਕੋਈ ਬਣੇ ਆ ਟਰੱਕ ਟਰਾਲੇ, ਉਹਨਾਂ ਦੇ ਵਿੱਚ ਜਾਊਗਾ। ਤੇ ਕਿੱਥੇ ਤੁਸੀਂ ਐਂ ਦੱਸੋ ਮੈਨੂੰ, ਅੱਜ ਤੱਕ ਦੇ ਕਿੰਨੇ ਮੁੱਖ ਮੰਤਰੀ ਬਣੇ ਆ? ਉਹ ਉਹਨਾਂ ਮੁੱਖ ਮੰਤਰੀਆਂ ਨੂੰ ਜਾ ਕੇ ਤੁਸੀਂ ਆਪਦੇ ਕੈਮਰੇ ਤੇ ਪੁੱਛੋ ਵੀ ਤੁਸੀਂ ਕਿੰਨੇ 100, 500 ਕਰੋੜ, 1000 ਕਰੋੜ ਰੁਪਈਆ ਪਹਿਲਾਂ ਹਾਈ ਕਮਾਂਡ ਨੂੰ ਦੇ ਕੇ ਆਏ ਹੋ? ਕਿੰਨੇ ਮੁੱਖ ਮੰਤਰੀ ਬਣੇ ਕਾਂਗਰਸ ਦੇ? ਉਹ ਤਾਂ ਇਹ ਕਹਿ ਰਹੇ ਆ ਵੀ ਖਾਸ ਕਰ ਜਿਹੜੀਆਂ ਰਿਜ਼ਰਵ ਸੀਟਾਂ ਹੁੰਦੀਆਂ, ਉਹਨਾਂ ਦੇ ਉੱਤੇ ਕਾਂਗਰਸ ਪਾਰਟੀ ਜਾਂ ਕੋਈ ਵੀ ਵੱਡੀ ਪਾਰਟੀ, ਚਾਹੇ ਉਹ ਅਕਾਲੀ ਦਲ ਹੀ ਕਿਉਂ ਨਾ ਹੋਵੇ, ਚਾਹੇ ਉਹ ਬੀਜੇਪੀ ਕਿਉਂ ਨਾ ਹੋਵੇ, ਉਹ ਆਪਦੇ ਬੰਦਿਆਂ ਨੂੰ ਇਲੈਕਸ਼ਨ ਫੰਡ ਦਿੰਦੀ ਹੈ। ਹਾਲਾਂਕਿ ਉਹ ਲੈਂਦੀ ਨਹੀਂ ਕੋਈ ਵੀ ਪਾਰਟੀ। ਇਹਨਾਂ ਨੇ ਤਾਂ ਇਹ ਕਿਹਾ ਸੀ ਵੀ ਇਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਨਾ, ਇਹਨਾਂ ਦੇ ਸਵਾਲ ਨੂੰ ਕਿਸੇ ਗੱਲ ਨਾਲ ਤਰੋੜ ਮੋੜ ਕੇ ਪੇਸ਼ ਕੀਤਾ ਗਿਆ। ਉਹ ਮੈਂ ਤੁਹਾਨੂੰ ਕਿਵੇਂ ਦੱਸਦਾ ਵੀ ਉਹ ਜਿਹੜਾ ਕੁਝ ਹੋਇਆ, ਉਹ ਇਹ ਕਹਿ ਰਿਹਾ ਵੀ ਤੁਸੀਂ ਜੀ ਆਪਣਾ ਮੁੱਖ ਮੰਤਰੀ ਦਾ ਚਿਹਰਾ ਤੁਹਾਨੂੰ ਕੱਸਿਆ ਸੀ, ਨਾ ਕਿ ਕਾਂਗਰਸ, ਇੱਕ ਵੀ ਕਾਂਗਰਸ ਦਾ ਸ਼ਬਦ ਦਿਖਾ ਦਿਓ। ਪਰ ਜੇ ਉਹਨਾਂ ਦੀ ਗੱਲ ਦੇ ਮੂੰਹ ਦੇ ਵਿੱਚੋਂ ਕੋਈ ਗੱਲ ਨਿਕਲੀ ਹੈ, ਉਹਨੂੰ ਤਰੋੜ ਮਰੋੜ ਕੇ ਪੇਸ਼। ਹੁਣ ਮੰਨ ਕੇ ਚਲੋ ਮੈਂ ਤੁਹਾਡੀ ਗੱਲ ਕਰ ਰਿਹਾ, ਜੇ ਤੁਹਾਡਾ ਚੈਨਲ ਜਾਂ ਹੋਰ ਲੋਕ ਤੁਹਾਡੇ ਚੈਨਲ ਤੋਂ ਚੱਕ ਕੇ ਮੇਰੀ ਗੱਲ ਨੂੰ ਅੱਧੀ ਨੂੰ ਕੱਟ ਕੇ, ਅੱਧੀ ਨੂੰ ਪਿੱਛੇ ਲਾ ਕੇ, ਅੱਧੀ ਨੂੰ ਅੱਗੇ ਲਾ ਕੇ ਤੇ ਮੈਨੂੰ ਉੱਥੇ ਦੋਸ਼ੀ ਬਣਾ ਦੇਣ, ਤੇ ਮੈਂ ਦੋਸ਼ੀ ਤਾਂ ਨਹੀਂ ਨਾ, ਪਰ ਜੇ ਲੋਕ ਮੇਰੇ ਉੱਤੇ ਉੱਥੇ ਕਮੈਂਟ ਗਲਤ ਕਰਨਗੇ, ਪਰ ਉਹ ਲੋਕ ਪਹਿਲਾਂ ਪੂਰਾ ਪੜ੍ਹ ਤਾਂ ਲੈਣ। ਜਦੋਂ ਆਪਾਂ ਪੂਰੇ ਗਿਆਨ ਦੀ ਗੱਲ ਨਹੀਂ ਕਰਦੇ, ਪੂਰੇ ਆਪਾਂ ਨੂੰ ਗਿਆਨ ਨਹੀਂ ਹੁੰਦਾ ਕਿਸੇ ਗੱਲ ਦਾ, ਜਦੋਂ ਆਪਾਂ ਪੂਰੇ ਉਸ ਗੱਲ ਤੇ ਨਹੀਂ ਉਤਰੇ ਹੁੰਦੇ ਤੇ ਆਪਾਂ ਕਦੇ ਨਾ ਕਦੇ ਉਸ ਚੀਜ਼ ਦੀ ਮਾਰ ਖਾ ਜਾਂਦੇ ਆ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਗੱਲ ਦੇ, ਹੁਣ ਤੁਸੀਂ ਦੇਖੋ ਵੀ ਜਿਹੜਾ ਮੀਡੀਆ ਸੱਚਾ ਬਹੁਤ ਹੈ। ਮੀਡੀਆ ਜਿਹੜਾ ਉਹ ਸਰਕਾਰਾਂ ਦੇ ਨਾਲ ਵੀ ਬਹੁਤ ਚੱਲਦਾ ਹੈ, ਚਾਹੇ ਉਹ ਮੋਦੀ ਦੀ ਸਰਕਾਰ ਹੈ ਤੇ ਚਾਹੇ ਤੁਹਾਡੇ ਸੂਬੇ ਦੀ ਸਰਕਾਰ ਹੈ, ਕਿਉਂਕਿ ਕਈਆਂ ਬੰਦਿਆਂ ਨੇ ਉਹਨਾਂ ਤੋਂ ਕੰਮ ਲਏ ਹੁੰਦੇ ਆ ਤੇ ਕਈਆਂ ਨੇ ਲੈਣੇ ਹੁੰਦੇ ਆ। ਮੈਂ ਇੱਥੇ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ, ਪਰ ਉਹ ਲੋਕ ਮੀਡੀਆ ਵਾਲੇ ਵੀ ਸਾਡੇ ਵੀਰ ਇਸ ਗੱਲ ਤੋਂ ਬਚਤ ਰੱਖਣ ਵੀ ਜੇ ਕੋਈ ਵਿਰੋਧੀ ਗੱਲ ਕਰਦਾ ਹੈ, ਉਹਦੀ ਗੱਲ ਨੂੰ ਸੱਚੀ ਨੂੰ ਪੇਸ਼ ਕਰਨ। ਸੱਚੀ ਗੱਲ ਪੇਸ਼ ਕਰਨ ਦੇ ਵਿੱਚ ਕੋਈ ਦੋਸ਼ ਨਹੀਂ। ਜੇ ਸੱਚੀ ਉਹਨੇ ਗੱਲ ਕੀਤੀ ਹੈ ਤੇ ਫਿਰ ਉਹ ਦੋਸ਼ੀ ਹੈ। ਤੇ ਜੇ ਅਸੀਂ ਉਸ ਗੱਲ ਨੂੰ ਇੱਧਰ ਉੱਧਰ ਕਰਕੇ ਤੇ ਉਹਦਾ ਇੱਕ ਡਰਾਮਾ ਬਣਾ ਦਿੰਨੇ ਆ। ਤੁਸੀਂ ਐਂ ਦੱਸੋ ਵੀ ਰਾਹੁਲ ਗਾਂਧੀ ਇਕੱਲਾ ਹੀ ਲੜ ਰਿਹਾ। ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਫੇਰ ਕਹਿਣਾ ਚਾਹੁੰਦਾ, ਹਿੰਦੁਸਤਾਨ ਦੇ ਵਿੱਚ ਦੋ ਬੰਦੇ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਆ। ਉਹ ਕੌਣ ਕੌਣ ਹੈ? ਜਿੱਦਾਂ ਤੁਸੀਂ ਸੈਂਟਰ ਦੇ ਵਿੱਚ ਵੇਖੋ ਤਾਂ ਸ੍ਰੀ ਰਾਹੁਲ ਗਾਂਧੀ ਜੀ ਹੈ, ਤੇ ਜੇ ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ ਵੇਖੋ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਹੈ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ, ਉਹ ਰਾਹੁਲ ਗਾਂਧੀ ਨੇ ਕਿਹਾ ਵੀ ਲੋਕਾਂ ਨੇ ਬਥੇਰੀਆਂ ਝੇਡਾਂ ਕਰੀਆਂ, ਬਥੇਰੇ ਤੰਜ ਕਸੇ ਵੀ ਬਿਹਾਰ ਦੇ ਵਿੱਚ ਵੀ ਇਹਨਾਂ ਤੋਂ ਗੋਡੀ ਲਵਾਤੀ ਆਪਦੀ ਪਾਰਟੀ ਦੀ। ਨਹੀਂ, ਉੱਥੇ ਜੋ ਹੋਇਆ ਉਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਤੇ ਨਿੱਕੇ ਜਿਹੇ ਬੱਚੇ ਨੂੰ ਵੀ ਪਤਾ ਵੀ ਕਿਵੇਂ ਉਹ ਇਲੈਕਸ਼ਨ ਜਿੱਤੇ ਗਏ ਆ, ਕਿਵੇਂ ਲੋਕ ਇਲੈਕਸ਼ਨ ਜਿੱਤਦੇ ਆ। ਇੱਥੇ ਕੀ ਹੋਇਆ ਸੀ? ਪੰਜਾਬ ਸਰਕਾਰ ਨੇ ਲੋਕਾਂ ਨੂੰ, ਸਾਡੀਆਂ ਸਤਿਕਾਰਯੋਗ ਭੈਣਾਂ ਨੂੰ 1000 ਰੁਪਏ ਦਾ ਲਾਰਾ ਲਾ ਕੇ ਇਹ ਇਲੈਕਸ਼ਨ ਜਿੱਤਿਆ ਸੀ। ਉੱਥੇ ਇਹਨਾਂ ਨੇ, ਮੈਂ ਉਹਨਾਂ ਨੂੰ ਨਹੀਂ ਕਹੂੰਗਾ, ਉਹ ਵੀ ਸਤਿਕਾਰਯੋਗ ਆ ਸਾਡੀਆਂ ਭੈਣਾਂ ਬਿਹਾਰ ਦੀਆਂ, ਕਿਉਂਕਿ ਉਹਨਾਂ ਨੂੰ ਵੀ ਇਹਨਾਂ ਨੇ ਕਿਸੇ ਲਾਲਚ ਦੇ ਵਿੱਚ ਲੈ ਲਿਆ। ਹੋਇਆ ਜੋ ਹੋਇਆ, ਪਰ ਕੀ ਕਹਿੰਦਾ ਰਾਹੁਲ ਗਾਂਧੀ? ਉਹ ਕਹਿੰਦਾ ਵੀ ਮੈਂ ਜਿਵੇਂ ਇਹ ਇਲੈਕਸ਼ਨ ਜਿੱਤਦੀ ਹੈ ਮੋਦੀ ਐਂਡ ਪਾਰਟੀ, ਮੈਂ ਉਵੇਂ ਇਲੈਕਸ਼ਨ ਨਹੀਂ ਜਿੱਤੂੰਗਾ। ਮੈਂ ਭਲਾ 50 ਵਾਰੀ ਨਹੀਂ, 500 ਵਾਰੀ ਹਾਰਨਾ ਮੈਨੂੰ ਮਨਜ਼ੂਰ ਹੈ। ਮੈਂ ਪਾਰਦਰਸ਼ੀ ਤੇ ਸੱਚਾ ਇਲੈਕਸ਼ਨ ਜਿੱਤ ਕੇ ਦੇਸ਼ ਦੀ ਆਪਣੀ ਰਹਿਨੁਮਾਈ ਕਰੂੰਗਾ ਜਾਂ ਦੇਸ਼ ਦੀ ਸੇਵਾ ਕਰੂੰਗਾ। ਇੱਕ ਗੱਲ ਹੋਰ ਉਹਨੇ ਕਹੀ ਸੀ ਬਹੁਤ ਵੱਡੀ ਵੀ ਕਿਸੇ ਵੀ ਹਿੰਦੁਸਤਾਨੀ ਦੇ ਉੱਤੇ ਭੀੜ ਪਵੇ ਤੇ ਰਾਹੁਲ ਗਾਂਧੀ ਉਹਦੇ ਬੈਕ ਤੇ ਖੜਾ ਤੁਹਾਨੂੰ ਮਿਲੂਗਾ। ਇਸ ਕਰਕੇ ਜਿਹੜੀਆਂ ਤੰਜ ਕੱਸਦੇ ਆ, ਹੁਣ ਰਾਹੁਲ ਗਾਂਧੀ ਨੇ ਉੱਥੇ ਸਵਾਲ ਕੀਤਾ ਇਹਨਾਂ ਨੂੰ ਫੇਰ ਲੋਕ ਸਭਾ ਦੇ ਵਿੱਚ, ਇਹਨਾਂ ਨੇ ਕੀ ਕੀਤਾ? ਉਹਦੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਨਹਿਰੂ ਨੂੰ ਜੀ ਐਂ ਕੀਤਾ, ਇੰਦਰਾ ਗਾਂਧੀ ਨੇ ਐਂ ਕੀਤਾ, ਰਾਜੀਵ ਗਾਂਧੀ। ਤੁਸੀਂ ਦੱਸੋ ਕੀ ਕੀਤਾ 11 ਸਾਲਾਂ ਦੇ ਵਿੱਚ? ਤੁਸੀਂ ਉਹਨਾਂ ਦੀਆਂ ਹੀ ਮੰਨ ਕੇ ਚੱਲੋ ਗਿਣਾਈ ਜਾਂਦੇ ਹੋ। ਜਦੋਂ ਮੰਨ ਕੇ ਚੱਲੋ ਸ਼੍ਰੀਮਾਨ ਜੀ ਦੇਸ਼ ਆਜ਼ਾਦ ਹੋਇਆ, ਉਦੋਂ ਤੁਸੀਂ ਵੀ ਪੜ੍ਹੇ ਲਿਖੇ ਲੋਕ ਹੋ। ਸਾਰਾ ਸਮਾਜ ਹੁਣ ਪੜ੍ਹ ਗਿਆ, ਪਰ ਉਦੋਂ ਕੀ ਸੀ ਦੇਸ਼ ਕੋਲੇ? ਕੀ ਸੀਗਾ? ਦੇਸ਼ ਕਿੰਨੀ ਕੁ ਤਰੱਕੀ ਕਰ ਗਿਆ ਸੀ ਉਦੋਂ? ਉਸ ਤੋਂ ਬਾਅਦ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੇਸ਼ ਨੇ ਤਰੱਕੀ ਕੀਤੀ। ਇੱਕ ਬੰਦੇ ਨੇ ਇੱਕ ਤੰਜ ਕੱਸਿਆ ਸੀ ਮੋਦੀ ਤੇ, ਉਹ ਕਹਿੰਦਾ ਵੀ ਜਿਹੜੇ ਆ ਸਰਕਾਰੀ ਸਕੂਲ ਬਣੇ ਆ, ਜਿਨ੍ਹਾਂ ਦੇ ਵਿੱਚ ਤੁਸੀਂ ਵੋਟਾਂ ਪਵਾ ਰਹੇ ਹੋ, ਜਿਨ੍ਹਾਂ ਦੇ ਵਿੱਚ ਤੁਸੀਂ ਹੋਰ ਕੰਮ ਕਰ ਰਹੇ ਹੋ, ਉਹ ਕਿਹਨੇ ਬਣਾਈਆਂ? ਉਹ ਤੁਸੀਂ ਬਣਾਈਆਂ। ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਵੀ ਬਣਿਆ, ਚਾਹੇ ਉਹ ਹਸਪਤਾਲ ਹੈ, ਚਾਹੇ ਉਹ ਸਰਕਾਰੀ ਸਕੂਲ ਹੈ, ਚਾਹੇ ਕੁਝ ਵੀ ਇਮਾਰਤ ਬਣੀ ਹੈ, ਚਾਹੇ ਉਹ ਭਾਖੜਾ ਡੈਮ ਹੈ, ਉਹ ਕਿਹਨੇ ਬਣਾਈ ਫਿਰ? ਉਹ ਮੋਦੀ ਜੀਆਂ ਨੇ ਬਣਾਈ। ਮੋਦੀ ਜੀਆਂ ਦੀ ਤਾਂ ਉਨੀ ਉਮਰ ਹੀ ਨਹੀਂ। ਇਹ ਇੱਥੋਂ ਵਾਲਿਆਂ ਨੇ ਬਣਾਤੀ, ਸਰਦਾਰਾਂ ਨੇ, ਜਿਹੜੇ ਅੱਜ ਪੰਜਾਬ ਨੂੰ ਚਲਾ ਰਹੇ ਆ। ਇਹਨਾਂ ਦੀ ਵੀ ਉਨੀ ਉਮਰ ਨਹੀਂ। ਪਰ ਇਹ ਤੰਜ ਕੀ ਕੱਸਦੇ ਵੀ ਕਾਂਗਰਸ ਨੇ ਕੀ ਕੀਤਾ? ਕਾਂਗਰਸ ਨੇ ਕੁਝ ਨਹੀਂ ਕੀਤਾ। ਤੁਸੀਂ 11 ਸਾਲਾਂ ਦੇ ਵਿੱਚ ਕੀ ਕੀਤਾ? ਤੁਸੀਂ ਨੋਟਬੰਦੀ ਲਿਆਂਦੀ, ਤੁਸੀਂ ਕਰੋਨਾ ਲਿਆਂਦੀ, ਤੁਸੀਂ ਸਾਡੇ ਵਪਾਰ ਜ਼ੀਰੋ ਕੀਤੇ। ਤੁਸੀਂ ਭਾਈ ਨੂੰ ਤੁਸੀਂ ਦੇਖੋ, ਜਦੋਂ ਕਾਵੜਾ ਲੈਣ ਜਾਂਦੇ ਸੀ, ਉਦੋਂ ਤੁਸੀਂ ਕੀ ਕੀਤਾ ਵੀ ਤੁਸੀਂ ਤੁਹਾਡੀਆਂ ਜਿਹੜੀਆਂ ਰੇਹੜੀਆਂ ਫੜੀਆਂ ਜਾਂ ਦੁਕਾਨਾਂ ਦੇ ਉੱਤੇ ਇਹ ਲਿਖਿਆ ਹੋਣਾ ਚਾਹੀਦਾ ਵੀ ਤੁਸੀਂ ਕਿਹੜੀ ਜਾਤੀ ਦੇ ਹੋ। ਅਸੀਂ ਉਹ ਕੁਝ ਨਹੀਂ ਕੀਤਾ। ਤੁਸੀਂ ਜੋ ਕੁਛ ਕੀਤਾ, ਅਸੀਂ ਤੁਹਾਡੇ ਪੂਰਨਿਆਂ ਤੇ ਨਹੀਂ ਚੱਲਾਂਗੇ। ਅਸੀਂ ਦੇਸ਼ ਨੂੰ ਏਕਤਾ ਦੇ ਵੱਲ ਜਾਂਦੇ ਹਾਂ, ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਹਮੇਰੇ ਹੀ ਜਾਤੀ ਦੇ ਆਪਣੀ ਜਾਤੀ ਉੱਤੇ ਲੋਕਾਂ ਨੂੰ ਲੜਾਇਆ ਹੈ। ਅੱਛਾ, ਤੁਸੀਂ ਹਰਿਆਣਾ ਦੇ ਵਿੱਚ ਕੀ ਕੀਤਾ? ਹਰਿਆਣਾ ਦੇ ਵਿੱਚ ਵੀ ਸਾਨੂੰ ਪਤਾ ਕਿਵੇਂ ਜਿੱਤਿਆ ਇਲੈਕਸ਼ਨ। ਮਣੀਪੁਰ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਤੁਸੀਂ ਬਣੀਆਂ ਬਣਾਈਆਂ ਸਰਕਾਰਾਂ ਖਰੀਦ ਕੇ ਸਿੱਟਤੀਆਂ ਕਾਂਗਰਸ ਪਾਰਟੀ ਦੀਆਂ। ਅਸੀਂ ਉਹ ਨਹੀਂ ਕੀਤਾ। ਜੋ ਕੁਝ ਤੁਸੀਂ ਕਰ ਰਹੇ ਹੋ, ਅਸੀਂ ਨਹੀਂ ਕਰਾਂਗੇ। ਅਸੀਂ ਭਲਾ ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਹਾਰ ਗਏ, ਸਾਨੂੰ ਹਾਰ ਮਨਜ਼ੂਰ ਹੈ। ਜਦੋਂ ਲੋਕ ਸਾਨੂੰ ਸੱਚੀ ਗੱਲ ਦੇ ਉੱਤੇ ਫਤਵਾ ਦੇਣਗੇ, ਅਸੀਂ ਉਹਨਾਂ ਨੂੰ ਹਾਰ ਨੂੰ ਵੀ ਆਪਦੀ ਝੋਲੀ ਪਾਉਣੇ ਆ। ਪਰ ਤੁਸੀਂ ਜਿੱਤੇ ਨਹੀਂ ਗੇ ਮੋਦੀ ਜੀ। ਤੁਹਾਨੂੰ ਪਤਾ ਤੁਹਾਡੇ ਚਿਹਰਿਆਂ ਦੇ ਉੱਤੇ, ਅਮਿਤ ਸ਼ਾਹ ਦੇ ਤੇ ਤੁਹਾਡੇ ਚਿਹਰਿਆਂ ਦੇ ਉੱਤੇ ਘਬਰਾਹਟ ਸਾਫ਼ ਨਜ਼ਰ ਆ ਰਹੀ ਹੈ। ਇਸ ਕਰਕੇ ਤੁਸੀਂ ਜਿੱਤੇ ਨਹੀਂ, ਅਸੀਂ ਤਾਂ ਤੁਹਾਨੂੰ ਜਿੱਤੇ ਨਹੀਂ ਗਿਣਦੇ। ਇਹੀ ਸਰਕਾਰ ਦਾ, ਸਾਡੀ ਸੂਬਾ ਸਰਕਾਰ ਦਾ ਹਾਲ ਹੈ। ਤੁਸੀਂ ਇਲੈਕਸ਼ਨ ਜਿੱਤੋ ਜੀ ਸਰਪੰਚੀ ਦਾ, ਸਾਨੂੰ ਪਤਾ ਕਿਵੇਂ ਜਿੱਤਣਾ। ਤੁਸੀਂ ਜਿੱਤੋ ਬਲਾਕ ਸੰਮਤੀ, ਤੁਸੀਂ ਸਾਰੇ ਆਪਦੇ ਬਣਾਓ, ਕੋਈ ਚੱਕਰ ਨਹੀਂ, ਪਰ 2027 ਦੇ ਵਿੱਚ ਲੋਕ ਤੁਹਾਨੂੰ ਜੋ ਫਤਵਾ ਦੇਣਗੇ, ਉਹ ਤੁਹਾਨੂੰ ਮਨਜ਼ੂਰ ਕਰਨਾ ਪਊਗਾ। ਉਹੀ ਵਿਰੋਧੀ ਧਿਰ ਨੂੰ, ਪਰ ਮੈਂ ਵਿਰੋਧੀ ਧਿਰ ਨੂੰ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੁੰਦਾ, ਖਾਸ ਕਰ ਜੈਤੋ ਦੇ ਵਿਰੋਧੀਆਂ ਨੂੰ। ਜੈਤੋ ਦੇ ਵਿੱਚ ਜਿਹੜੇ ਵਿਰੋਧੀ ਪਾਰਟੀ ਅੱਜ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਇਹ ਇਕੱਠੇ ਹੋ ਕੇ ਲੋਕ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦੇ? ਲੋਕ ਮੁੱਦਿਆਂ ਤੋਂ ਪਰੇ ਹੋ ਜਾਂਦੇ ਹੋ, ਲੋਕ ਮੁੱਦੇ ਹੀਣੇ ਹੋਏ ਪਏ ਐ। ਤੁਸੀਂ ਅੱਜ ਦੇਖੋ ਕੀ ਹਾਲ ਆ ਸਾਡੀਆਂ ਜੈਤੋ ਦੀਆਂ ਸੜਕਾਂ ਦਾ। ਤੁਸੀਂ ਇਸ ਗੱਲ ਦੇ ਉੱਤੇ ਹਰੇਕ ਚੌਂਕ ਦੇ ਵਿੱਚ ਕਿਉਂ ਨਹੀਂ ਦਰੀ ਵਿਛਾ ਕੇ ਬਹਿੰਦੇ? ਨਾ ਕਿਸੇ ਨੂੰ ਕੋਈ ਚੰਗਾ ਮਾੜਾ ਕਹੋ। ਮੈਂ ਕਹਿੰਦਾ ਵੀ ਸ਼ਬਦਾਂ ਦੇ ਵਿੱਚ ਕਿਸੇ ਨੂੰ ਚੰਗਾ ਮਾੜਾ ਕਹਿਣ ਦਾ ਕਿਸੇ ਨੂੰ ਕੋਈ ਅਧਿਕਾਰ ਹੀ ਨਹੀਂ। ਕੋਈ ਕੰਮ ਚੰਗਾ ਕਰਦਾ ਹੈ ਤਾਂ ਉਹਨੂੰ ਚੰਗਾ ਕਹੋ। ਜੇ ਅੱਜ ਵੀ ਇਹ ਪੰਜਾਬ ਦੀ ਸਰਕਾਰ ਚੰਗਾ ਕੰਮ ਕਰੂਗੀ, ਮੈਂ ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹੂੰਗਾ ਵੀ ਅੱਜ ਇਹਨਾਂ ਨੇ ਆਹ ਕੰਮ ਚੰਗਾ ਕੀਤਾ ਹੈ। ਜੇ ਹੁਣ ਸੜਕਾਂ ਦੀ ਕੋਈ ਮਾੜੀ ਮੋਟੀ ਜੇ ਕੋਈ ਸੜਕਾਂ ਦਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜੇ ਤੁਹਾਡੀ ਸੜਕਾਂ ਦਾ ਕੋਈ ਕੰਮ ਚੱਲ ਰਿਹਾ, ਦੇਰ ਆਏ ਦਰੁਸਤ ਆਏ, ਭਲਾ 4 ਸਾਲਾਂ ਬਾਅਦ ਬਣ ਰਹੀਆਂ, ਇਹ ਚਲੋ ਇਹ ਵਧਾਈ ਦੇ ਪਾਤਰ ਹੈ।
ਕੰਮ ਚੱਲੀ ਤਾਂ ਜਾਂਦਾ ਸਾਰੇ।
ਜੇ ਇਹ ਸੜਕਾਂ ਬਣਾਉਣਗੇ ਤਾਂ ਲੋਕ ਇਹਨਾਂ ਨੂੰ ਦੋ ਵੋਟਾਂ ਪਾ ਦੇਣਗੇ, ਤੇ ਜੇ ਇਹ ਨਹੀਂ ਕੁਝ ਕਰਨਗੇ ਤਾਂ ਫਿਰ ਸਾਡੇ ਵਾਂਗੂ ਤੇ ਅਕਾਲੀਆਂ ਵਾਂਗੂ ਪੀਪੇ ਇਹਨਾਂ ਦੇ ਵੀ ਖਾਲੀ ਵੱਜਣਗੇ, ਕਿਉਂਕਿ ਲੋਕ ਹੈ ਨਾ ਜਿਹੜੇ, ਉਹ ਲੋਕ ਹੈ, ਲੋਕ ਜਨਤਾ ਜਿਹੜੀ, ਜਨਤਾ ਕੋਲੇ ਪਾਵਰ ਬਹੁਤ ਹੈ। ਜਿਹੜਾ ਭਗਵਾਨ ਹੈ ਉਹ ਜਨਤਾ ਦੇ ਰੂਪ ਦੇ ਵਿੱਚ ਵਸਦਾ। ਕਿਸੇ ਨੂੰ ਉਹ ਰਾਜ ਤੇ ਬਹਾਉਂਦਾ, ਕਿਸੇ ਨੂੰ ਉਹ ਕੰਗਾਲ ਵੀ ਕਰ ਦਿੰਦਾ। ਕਿਤੇ ਮੈਂ ਕਹਿੰਦਾ ਤਪੋ ਰਾਜ ਰਾਜੋ ਨਰਕ। ਤਪ ਕਰਦਾ ਜਿਹੜਾ ਬੰਦਾ, ਉਹਨੂੰ ਰਾਜ ਮਿਲਦਾ ਤੇ ਜਦੋਂ ਰਾਜ ਤੇ ਬੈਠਦਾ ਉਹ ਲੋਕਾਂ ਤੇ ਅਤਿਆਚਾਰ ਕਰਦਾ ਤੇ ਜਦੋਂ ਅਤਿਆਚਾਰ ਕਰਦਾ ਤੇ ਉਹ ਨਰਕਾਂ ਨੂੰ ਜਾਂਦਾ, ਚਾਹੇ ਉਹ ਮੈਂ ਹੈ, ਚਾਹੇ ਤੁਸੀਂ ਹੋ, ਚਾਹੇ ਕੋਈ ਹੋਰ ਬੰਦਾ ਹੈ। ਇੱਥੇ ਕਿੱਲਿਆਂ ਨੂੰ ਸਲਾਮਾਂ ਨਹੀਂ ਹੋਣਗੀਆਂ ਸਰਦਾਰ ਜੀ। ਜੇ ਕਿਸੇ ਕੋਲ 100 ਕਿੱਲਾ ਹੈ ਨਾ, ਤੁਸੀਂ ਆਖੋ ਵੀ ਉਹਨੂੰ ਸਲਾਮ ਹੋਊਗੀ, ਨਹੀਂ ਹੋਊਗੀ। ਤੁਹਾਡੇ ਕੰਮ ਨੂੰ ਸਲਾਮ ਹੋਊਗੀ, ਤੁਹਾਡੇ ਕਰਮਾਂ ਨੂੰ ਸਲਾਮ ਹੋਊਗੀ। ਇੱਥੇ ਮੈਂ ਨਾਂ ਨਹੀਂ ਲਊਂਗਾ, ਬਹੁਤ ਹੀ ਸਤਿਕਾਰਯੋਗ ਸਾਡੇ ਹੋ ਕੇ ਗਏ ਹੈ, ਜਿਨ੍ਹਾਂ ਨੇ ਲੋਕਾਂ ਨੂੰ 100-100 ਬੰਦੇ ਨੂੰ ਨੌਕਰੀ ਦੇ ਕੇ, ਉਹਨਾਂ ਕੋਲ ਛੋਟੀ ਜਿਹੀ ਪਦਵੀ ਸੀ, ਮਿਊਨਿਸਪੈਲਿਟੀ ਦੇ ਪ੍ਰਧਾਨ ਸੀ ਉਹ। ਉਹਨਾਂ ਨੇ 100-100 ਬੰਦੇ ਨੂੰ, 200-200 ਬੰਦੇ ਨੂੰ ਆਪਣੀ ਨੌਕਰੀ ਦੇ ਕੇ ਉਹਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਵਾਇਆ ਤੇ ਉਹਨਾਂ ਦੇ ਪਰਿਵਾਰਾਂ ਦੇ ਅੱਜ ਲੋਕ ਕੋਈ ਐਸਡੀਓ ਬਣਿਆ ਵਾ, ਕਿਸੇ ਦਾ ਬੱਚਾ ਮਾਸਟਰ ਲੱਗਿਆ ਵਾ, ਕਿਸੇ ਦਾ ਮੁੰਡਾ ਆਸਟ੍ਰੇਲੀਆ ਗਿਆ ਵਾ। ਉਹ ਹੁੰਦੇ ਆ ਲੋਕ ਕੰਮ। ਉਹ ਲੋਕ ਉਹਨੂੰ ਅੱਜ ਮਰੇ ਪਏ ਨੂੰ ਵੀ ਯਾਦ ਕਰਦੇ ਆ, ਉਹਨੂੰ ਕਬਰਾਂ 'ਚ ਪਏ ਨੂੰ ਵੀ ਸਲਾਮ ਕਰਦੇ ਆ। ਤੇ ਪਰ ਜੇ ਤੁਸੀਂ ਗਲਤ ਕੰਮ ਕਰੋਗੇ, ਤੁਹਾਨੂੰ ਜਿਉਂਦਿਆਂ ਨੂੰ ਕਿਸੇ ਨੇ ਸਲਾਮ ਨਹੀਂ ਕਰਨੀ। ਜੇ ਤੁਸੀਂ ਆਖੋ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਕਿਸੇ ਨੂੰ ਜ਼ੋਰ ਨਾਲ ਦਬਾ ਲਾਂਗੇ, ਲੋਕ ਦਬ ਜਾਂਦੇ ਹੁੰਦੇ ਆ, ਲੋਕ ਡਰ ਜਾਂਦੇ ਹੁੰਦੇ ਆ, ਲੋਕ ਝੁਕ ਵੀ ਜਾਂਦੇ ਹੁੰਦੇ ਆ, ਪਰ ਲੋਕ ਆਪਣਾ ਰਾਹ ਨਹੀਂ ਛੱਡਦੇ ਹੁੰਦੇ। ਕਿਉਂਕਿ ਤੁਸੀਂ ਦੇਖਿਆ ਹੀ ਹੈ ਵੀ ਜਿੰਨੇ ਇੱਥੇ ਹੁਣ ਮੰਨ ਕੇ ਚੱਲੋ ਕੋਈ ਐਜੀਟੇਸ਼ਨ ਹੁੰਦੇ ਆ, ਕੋਈ ਧਰਨੇ।